ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਹੋਈ ਹੈ ਜਿਹਦੀ ਪ੍ਰਧਾਨਗੀ ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ ਬਰਿੰਦਰ ਸਿੰਘ ਜੀ ਉਹਨਾਂ ਸਾਹਿਬ ਨੇ ਕੀਤੀ ਹੈ। ਔਰ ਸ਼੍ਰੋਮਣੀ ਗੁਰਦਵਾਰਾ ਪ੍ਰੰਤਕ ਕਮੇਟੀ ਦੇ ਪ੍ਰਧਾਨ ਸਾਹਿਬ ਉਹ ਵੀ ਹਾਜ਼ਰ ਹੋਏ ਆ ਬਾਕੀ ਵੀ ਵਰਕਿੰਗ ਕਮੇਟੀ ਦੇ ਸਾਰੇ ਮੈਂਬਰ ਜਿਹੜੇ ਆ ਉਹ ਉਹਦੇ ਵਿੱਚ ਹਾਜ਼ਰ ਹੋਏ ਸੀ। ਸਭ ਤੋਂ ਪਹਿਲਾਂ ਤੇ ਸਾਡਾ ਐਡਵੋਕੇਟ ਜਨਰ ਸਰਦਾਰ ਹਰਦੇਵ ਸਿੰਘ ਜੀ ਮਤੇਵਾਲ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਸਮੇਂ ਬੜੇ ਕਾਬਲ ਐਡਵੋਕੇਟ ਜਨਰ ਰਹੇ ਉਹਨਾਂ ਦੇ ਵਿਛੋੜਾ ਦੇ ਜਾਣ ਕਰਕੇ ਸ਼ੋਕਮਤਾ ਪਾਸ ਕਰਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਵੀ ਕੀਤੀ ਗਈ ਪਰਿਵਾਰ ਦੇ ਨਾਲ ਹਮਦਰਦੀ ਵੀ ਪ੍ਰਗਟਾਈ ਗਈ ਇਹ ਚੜ੍ਹ ਸੱਤ ਤੋਂ ਵੱਡਾ ਇਸ ਵੇਲੇ ਭਖਮਾ ਮੁੱਦਾ ਪੰਜਾਬ ਦਾ ਕਿ ਇੱਕ ਵੱਡੀ ਸਾਜ਼ਿਸ਼ ਪਿਛਲੇ ਡੇਢ ਦਹਾਕੇ ਤੋਂ ਪੰਜਾਬ ਦੇ ਵਿੱਚ ਚੱਲ ਰਹੀ ਹੈ ਜਿਹਦਾ ਮਕਸਦ ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਦਿਸਰਬ ਕਰਨਾ ਹੈ। ਪਹਿਲਾ ਉਸੇ ਸਾਜ਼ਿਸ਼ ਦਾ ਤੇ ਧਾਰਮਿਕ ਗ੍ਰੰਥਾਂ ਦੀਆਂ ਵਿਦਵਿਧੀਆਂ ਘਟਨਾਵਾਂ ਹੋਈਆਂ ਔਰ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਢੜਕਾ ਕੇ ਤੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਨ ਵਾਸਤੇ ਬੜੀਆਂ ਵਟੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਔਰ ਉਹਦੇ ਰਾਜਨੀਤਿਕ ਲਾਹੇ ਲੈਣ ਵਾਸਤੇ ਵੀ ਬਹੁਤ ਕੁਝ ਉਸ ਵळे ਕੀਤਾ ਗਿਆ ਪਰ ਉਹ ਸਾਜ਼ਿਸ਼ ਅੱਜ ਵੀ ਉਸੇ ਤਰੀਕੇ ਜਾਰੀ ਹੈ ਪਹਿਲਾਂ ਧਾਰਮਿਕ ਭਾਵਨਾਵਾਂ ਭੜਕਾ ਕੇ ਕੰਮ ਸ਼ੁਰੂ ਕੀਤਾ ਗਿਆ ਸੀ ਅੱਜ ਸਮਾਜਿਕ ਤੌਰ ਤੇ ਵੰਡੀਆਂ ਪਾਉਣ ਵਾਸਤੇ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ 26 ਜਨਵਰੀ ਨੂੰ ਬਹੁਤ ਘਣਾਉਣੀ ਘਟਨਾ ਘਟੀ ਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜਿਹੜੇ ਸੰਵਿਧਾਨ ਦੀ ਡਰਾਫਟਿੰਗ ਕਮੇਟੀ ਦੇ ਚੇਅਰਮੈਨ ਸਨ ਔਰ ਜਿਨ੍ਹਾਂ ਦੀ ਮਿਹਨਤ ਸਦਕਾ ਸਾਰੇ ਦੇਸ਼ ਵਾਸੀਆਂ ਨੂੰ ਇੱਕ ਬਹੁਤ ਵਧੀਆ ਸੰਵਿਧਾਨ ਮਿਲਿਆ ਔਰ ਖਾਸ ਤੌਰ ਤੇ ਦਲਿਤ ਵਰਗ ਦੇ ਸਨਮਾਨ ਵਾਸਤੇ ਉਹਨਾਂ ਨੇ ਜੋ ਕੁਝ ਕਰ ਦਿੱਤਾ ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕਰਨਾ ਵੀ ਔਖਾ ਉਸ ਮਹਾਨ ਸ਼ਖਸੀਅਤ ਦਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਜਿਹੜਾ ਬੁੱਤ ਲੱਗਿਆ ਸੀ ਉਦੇ ਉੱਪਰ ਪੌੜੀ ਲਾ ਕੇ ਚੜ ਕੇ ਹਥੌੜਿਆਂ ਦੇ ਨਾਲ ਜਿਸ ਤਰੀਕੇ ਹਮਲਾ ਕੀਤਾ ਗਿਆ ਉਹਨਾਂ ਦਾ અપਮਾਨ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਦੇ ਨਾਲ ਸਾਰੇ ਦੇਸ਼ਵਾਸੀਆਂ ਦੀਆਂ ਭਾਵਨਾਵਾਂ ਜਿਹੜੀਆਂ ਉਹਨੂੰ ਬਹੁਤ ਵੱਡੀ ਥੇਸ ਪਹੁੰਚੀ ਹੈ ਇਸ ਕਰਕੇ ਵਰਕਿੰਗ ਕਮੇਟੀ ਨੇ ਮਤਾ ਪਾਸ ਕਰਕੇ ਉਸ ਸਾਰੀ ਘਣਾਉਣੀ ਸਾਜ਼ਿਸ਼ ਨੂੰ ਕੰਡੈਮਨ ਵੀ ਕੀਤਾ ਔਰ ਇਹਦੇ ਵਾਸਤੇ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਦੀ ਵਗ ਵੀ ਜਿਹੜੀ ਆ ਉਹ ਕੀਤੀ ਗਈ ਆ ਕਿਉਂਕਿ ਕੱਲਾ ਉਹ ਵਿਅਕਤੀ ਨਹੀਂ ਕਰਨ ਵਾਲਾ ਇਹਦੇ ਪਿੱਛੇ ਕੋਈ ਬੜੀ ਵੱਡੀ ਸਾਜ਼ਿਸ਼ ਆ ਉਹ ਸਾਜ਼ਿਸ਼ ਐਕਸਪੋਜ਼ ਕਰਨੀ ਜਿਹੜੀ ਆ ਉਹ ਜ਼ਰੂਰੀ ਆ ਉਹ ਤਾਂ ਹੀ ਹੋ ਸਕਦੀ ਆ ਕਿ ਜੇ ਜੁਡੀਸ਼ੀਅਲ ਲੈਵਲ ਦੇ ਉੱਤੇ ਉੱਚ ਪੱਧਰੀ ਜਾਂਚ ਹੋਵੇ ਔਰ ਦੂਜਾ ਜਿਹੜਾ ਉਸ ਘਟਨਾ ਨੇ ਜਿਹੜੀ ਸਰਕਾਰ ਦੇ ਸੁਰੱਖਿਆ ਦੇ ਪੋਰ ਖੋਲ੍ਹੇ ਕਿ ਇਹ ਸਰਕਾਰ ਅਮਨ ਤੇ ਕਾਨੂੰਨ ਮੇਨਟੇਨ ਕਰਨ ਦੀ ਜਿਹੜੀ ਸੰਵਿਧਾਨਕ ਜ਼ਿੰਮੇਵਾਰੀ ਹੈ ਉਹਦੇ ਵਿੱਚ ਲਗਾਤਾਰ ਫੇਲ ਹੋ ਰਹੀ ਹੈ ਕਿ ਦਿਨ ਦਿਹਾੜੇ ਇਹੋ ਜਿਹੜਾ ਸਭ ਤੋਂ ਮਹੱਤਵਪੂਰਨ ਚੌਕ ਹੈ ਉਥੇ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਉਹਨੂੰ ਜਿਹੜਾ ਰੋਕ ਨਾ ਸਕਣਾ ਇਹਦੇ ਨਾਲ ਜਿਹੜੇ ਵੀ ਅਧਿਕਾਰੀ ਦੋਸ਼ੀ ਨੇ ਇਹਦੇ ਵਾਸਤੇ ਅਨਗਹਿਲੀ ਵਾਸਤੇ ਉਹਨਾਂ ਵੀ ਸਾਰਿਆਂ ਦੀ ਜਾਂਚ ਹੋ ਕੇ ਤੇ ਉਹਨਾਂ ਦੀ ਜ਼ਿੰਮੇਵਾਰੀ ਫਿੱਟ ਕਰਕੇ ਨਿਯਮ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਹੈ ਇਸ ਕਰਕੇ ਇੱਕ ਤਾਂ ਸਭ ਤੋਂ ਮੇਨ ਜਿਹੜਾ ਮਕਸਦ ਸੀ ਅੱਜ ਦੀ ਵਰਕੇ ਕਮੇਟੀ ਦਾ ਉਹ ਉਸ ਘਟਨਾ ਦੇ ਸਬੰਧ ਦੇ ਵਿੱਚ ਵਿਚਾਰ ਵਟਾਂਦਰਾ ਕਰਨਾ ਸੀ। ਔਰ ਦੂਜਾ ਸੀ ਪਹਿਲਾਂ ਵੀ ਤੁਹਾਡੇ ਨਾਲ ਸਾਂਝ ਪੀਤਾ ਸੀ। ਔਰ ਇੱਕ ਕੁਝ ਪਦਰੀ ਵਫਦ ਜੀਤ ਕਮਿਸ਼ਨਰ ਗੁਰਦੁਆਰਾ ਚੋਣਾ ਨਮੀ ਆਪ ਜਾ ਕੇ ਮਿਲਿਆ ਸੀ ਜਿੱਦੇ ਚ ਧਾਮੀ ਸਾਹਿਬ ਆਪ ਵੀ ਬਤੌਰ ਪ੍ਰਧਾਨਕ ਚ ਸ਼ਾਮਲ ਸੀ ਪੁੰਦਰ ਸਾਹਿਬ ਵੀ ਗਏ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਬਾਕੀ ਵੀ ਕੋਈ 10 11 ਸਾਡੇ ਸੀਨੀਅਰ ਡਿਟਾ ਦਾ ਡੈਲੀਗੇਸ਼ਨ ਗੁਰਦੁਆਰਾ ਚੌਣ ਕਮਿਸ਼ਨ ਕੋਲੇ ਚੱਲ ਕੇ ਗਿਆ ਸੀ ਉੱਥੇ ਅਸੀਂ ਜਿਹੜੀਆਂ ਸ਼ਰੋਮਣੀ ਗੁਰਦੁਆਰੀ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਇਹਦੇ ਵਿੱਚ ਵੱਡੇ ਪੱਧਰ ਤੇ ਗੈਰ ਸਿੱਖ ਵੋਟਾਂ ਜਿਹੜੀਆਂ ਦਰਜ ਹੋ ਰਹੀਆਂ ਔਰ ਜਾਲੀ ਵੋਟਾਂ ਦਰਜ ਹੋ ਰਹੀਆਂ ਔਰ ਇਹ ਕਹਿੰਦਾ ਕਿ ਬਿਨਾ ਸਿੰਘ ਤੇ ਕੌਰ ਦੇ ਉੱਥੇ ਵੋਟਾਂ ਦਰਜ ਹੋ ਰਹੀਆਂ ਜਿਹੜਾ ਕਿ ਸਾਡੇ ਸਿੱਖ ਧਰਮ ਦੇ ਜਿਹੜੇ ਸਾਡੇ ਬੁਨਿਆਦੀ ਅਸੂਲ ਹੈ ਜਿਹੜੀ ਸਿੱਖ ਰਹਿਤ ਮਰਿਆਦਾ ਹੈ ਇਹ ਅਸੀਂ ਉਸ ਦਿਨ ਵੀ ਗੁਰਦਵਾਰਾ ਚੌਂਡ ਕਮਿਸ਼ਨ ਨੂੰ ਵੀ ਦੇਖ ਕੇ ਆਏ ਸੀ ਕਿ ਸਾਡੀ ਜਿਹੜੀ ਸਿੱਖ ਰਹਿਤ ਮਰਿਆਦਾ ਇਸ ਤੋਂ ਵੱਡਾ ਸਾਡੇ ਵਾਸਤੇ ਹੋਰ ਕੋਈ ਨਹੀਂ ਡਾਕੂਮੈਂਟ ਹੈ ਜਿਹੜੀ ਸਾਰੇ ਪੰਥ ਨੇ ਪ੍ਰਵਾਨ ਕੀਤੀ ਹੋਈ ਹੈ ਔਰ ਇਹਦੇ ਵਿੱਚ ਵੀ ਲਿਖਿਆ ਕਿ ਲੜਕੇ ਦੇ ਨਾਮ ਪਿੱਛੇ ਸਿੰਘ ਸ਼ਬਦ ਅਤੇ ਲੜਕੀ ਦੇ ਨਾਮ ਪਿੱਛੇ ਕੌਰ ਸ਼ਬਦ ਲਗਾਇਆ ਜਾਵੇ ਇਹ ਜਿਹੜਾ ਜਨਮ ਤੇ ਨਾਮਕਰਨ ਸੰਸਕਾਰ ਸਿੱਖ ਪਰਿਵਾਰਾਂ ਦੇ ਕਿਸ ਤਰ੍ਹਾਂ ਹੋਣਿਆ ਇਹ ਉਸਤੇ ਮੇਰੀਆਂ ਕਾਪੀਆਂ ਅਸੀਂ ਜਿਹੜਿਆ ਕਮਿਸ਼ਨਰ ਸਾਹਿਬ ਨੂੰ ਵੀ ਦੇ ਕੇ ਆਈ ਸੀ ਕਿ ਜੇ ਸਾਡੇ ਧਰਮ ਦੀ ਇੰਡੈਕਸ਼ਨ ਹੈ ਔਰ ਸਾਡੇ ਧਰਮ ਦਾ ਇੱਕ ਬੁਨਿਆਦੀ ਅਸੂਲ ਹੈ ਕਿ ਜੇ ਬੱਚਾ ਪੈਦਾ ਹੋਣਾ ਹੈ ਤੇ ਗੁਰੂ ਗ੍ਰੰਥ ਸਾਹਿਬ ਤੋਂ ਵਾਕ ਲੈ ਕੇ ਪਹਿਲੇ ਅੱਖਰ ਦੇ ਉੱਤੇ ਨਾਮ ਰੱਖਿਆ ਜਾਂਦਾ ਫਿਰ ਅਰਦਾਸ ਹੁੰਦੀ ਹੈ ਤੇ ਹਦਾਇਤ ਹੈ ਕਿ ਪਿੱਛੇ ਸਿੱਧ ਤੇ ਕੌਰ ਲਾਉਣਾ ਤੇ ਜਿਹੜਾ ਇਸ ਚੀਜ਼ ਨੂੰ ਮੰਨਦਾ ਹੀ ਨਹੀਂ ਉਹਨੂੰ ਤੁਸੀਂ ਸਿੱਖਾ ਕੇ ਪਰਿਵਾਰਤਨ ਦੀ ਸ਼ਾਮਲ ਕੀਤਾ ਕਰਦੇ ਆ ਕਿਉਂਕਿ ਕਾਨੂੰਨ ਹੁੰਦੇ ਆ ਜਿਹੜੇ ਧਰਮ ਦੇ ਸਾਡੇ ਬੁਨਿਆਦੀ ਸੂਲ ਹੁੰਦੇ ਆ ਉਹ ਕੋਈ ਕਾਨੂੰਨ ਚੇਂਜ ਨਹੀਂ ਕਰ ਸਕਦਾ ਇਸ ਕਰਕੇ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹਨੂੰ ਸੋਧਣ ਵਾਸਤੇ ਹਾਲੇ ਕੋਈ ਕਦਮ ਜਿਹੜਾ ਚੁੱਕਿਆ ਜਾਣਾ ਚਾਹੀਦਾ ਸੀ ਉਹ ਸਾਡੇ ਗੁਰਦੁਆਰਾ ਕਮਿਸ਼ਨਰ ਚੋਣਾ ਵੱਲੋਂ ਨਹੀਂ ਚੁੱਕਿਆ ਗਿਆ ਇਸ ਗੱਲ ਦਾ ਸੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਦਾਅਵੇ ਤੇ ਇਤਰਾਜ਼ ਦੀ ਮਿੱਤੀ ਹੈ ਉਹਦੇ 'ਚ ਵਾਅਦਾ ਕਰ ਦਿੱਤਾ ਉਹ ਚੰਗੀ ਗੱਲ ਪਰ ਬੇਸਿਕ ਚੀਜ਼ ਹੈ ਕਿ ਜਾਲੀ ਵੋਟਾਂ ਬਿਨਾ ਫੋਟੋ ਤੋਂ ਵੋਟਾਂ ਪਛਾਣ ਕਿੱਦਾਂ ਕਰੋਗੇ ਪਹਿਲਾਂ ਜਿਹੜਾ ਇਹਨਾਂ ਜ਼ੋਰ ਲਾਇਆ ਸਾਡੇ ਵਰਕਰਾਂ ਨੇ ਇਕੱਲੇ-ਇਕੱਲੇ ਨੇ ਘਰਾਂ ਤੋਂ ਜਾ ਕੇ ਫੋਟੋ ਬਜ਼ੁਰਗਾਂ ਦੀਆਂ ਬੀਬੀਆਂ ਦੀਆਂ ਇਕੱਠੀਆਂ ਕਰਕੇ ਫਾਰਮਾਂ ਤੇ ਲਾ ਕੇ ਭੇਜੀਆਂ ਉਹ ਫੋਟੋ ਜਿਹੜੀਆਂ ਲਾ ਕੇ ਭੇਜੀਆਂ ਉਹ ਤਾਂ ਫਾਰਮ ਲੱਭਦੇ ਨਹੀਂ ਤੇ ਹੁਣ ਕਹਿੰਦੇ ਜੀ ਬੜਾ ਫੋਟੋ ਤੋਂ ਕਿਉਂਕਿ ਇਸ ਤਰ੍ਹਾਂ ਦੀਆਂ ਵੋਟਾਂ ਜਿਹੜੀਆਂ ਉਹ ਦਰਜ ਕਰਨੀਆਂ ਸੀ ਇਸ ਕਰਕੇ ਇਹਦਾ ਜਿਹੜਾ ਹੈਗਾ ਉਹ ਸਾਰਾ ਜਿਹੜਾ ਉਹ ਸਾਡਾ ਬਹੁਤ ਵੱਡਾ ਇੱਕ ਚਿੰਤਾ ਸੀ ਇਹ ਅੱਜ ਅਸੀਂ ਗੁਰਦੁਆਰਾ ਕਮਿਸ਼ਨਰ ਨੂੰ ਦੁਬਾਰਾ ਮਤਾ ਪਾਸ ਕਰਕੇ ਭੇਜ ਰਹੇ ਹਾਂ ਕਿ ਇਹ ਜਿਹੜੇ ਸਾਡੇ ਬੁਨਿਆਦੀ ਅਸੂਲ ਆ ਜਿਹੜੀ ਸਾਡੀ ਸਿੱਖ ਰਹਿਤ ਮਰਿਆਦਾ ਇਹਦਾ ਪਾਲਨ ਜਿਹੜਾ ਗੁਰਦੁਆਰਾ ਵੋਟਾਂ ਦੇ ਵਿੱਚ ਕਰਵਾਇਆ ਜਾਵੇ ਇੱਕਾਂ ਚ ਭਰਤੀ ਦੀ ਵੀ ਸਾਰੀ ਵਰਕਿੰਗ ਕਮੇਟੀ ਨੇ ਸਮੀਖਿਆ ਕੀਤੀ ਹੈ ਮੈਨੂੰ ਦੱਸਦੇ ਖੁਸ਼ੀ ਹੁੰਦੀ ਹੈ ਕਿ ਪਿਛਲੀ ਵਰਕਿੰਗ ਕਮੇਟੀ ਨੇ ਪਰਵਾਨਗੀ ਦਿੱਤੀ ਸੀ 25000 ਕਾਪੀ ਛਪਾਉਣ ਦੀ 25000 ਕਾਪੀ ਦਾ ਮਤਲਬ 25 ਲੱਖ ਮੈਂਬਰਸ਼ਿਪ ਕਿਉਂਕਿ ਇੱਕ ਕਾਪੀ 'ਚ 100 ਨੰਬਰ ਹੁੰਦਾ ਤੇ ਉਹ ਅਸੀਂ ਟੀਚਰ ਰੱਖਿਆ ਸੀ ਇੰਨੇ ਕਾਪੀ ਛਪਾਉਣ ਦਾ ਪਰ ਅੱਜ ਸਾਨੂੰ ਵਰਕਿੰਗ ਕਮੇਟੀ ਦੇ ਵਿੱਚ ਦੁਬਾਰਾ ਪ੍ਰਵਾਨਗੀ ਲੈਣੀ ਪਈ ਐ 10000 ਹੋਰ ਕਾਪੀ ਦੀ ਕਿਉਂਕਿ 24440 ਕਾਪੀਆਂ ਜਿਹੜੀਆਂ ਕੱਲ੍ਹ ਤੱਕ ਇਸ਼ੂ ਹੋ ਗਿਆ ਤੇ ਅੱਜ ਵੀ ਕੋਈ ਸੱਜਣ ਕਾਪੀਆਂ ਮੰਗਦੇ ਸੀ ਅੱਜ ਸਾਡੇ ਕੋਲ ਹੈ ਨਹੀਂ ਸੀ ਅਸੀਂ ਉਹਨਾਂ ਨੂੰ ਕਿਹਾ ਕਿ ਦੋ ਕੁ ਦਿਨਾਂ ਬਾਅਦ ਦਿਆਂਗੇ ਇਹ ਜਿਹੜਾ ਵਾਈਜ਼ ਸਾਰੀ ਅੱਜ ਇਹ ਬੇਰਵਾ ਜਿਹੜਾ ਇਹ ਸਾਰਾ ਅੱਜ ਅਸੀਂ ਪੂਰੀ ਵਰਕਿੰਗ ਕਮੇਟੀ ਦੇ ਕੋਲੇ ਜਿਹੜਾ ਉਹ ਸਾਝਾ ਕੀਤਾ ਕਿ ਇਹ ਜਿਹੜੀ ਸਾਡੀ ਹੈ ਅਸੀਂ ਇਹਦੇ ਵਾਸਤੇ ਹੋਰ ਜਿਹੜੀ ਹੈ ਉਹ ਪ੍ਰਬੰਧਕੀ ਜਿਹੜੀ ਹੈ ਉਹ 10000 ਦੀ ਜਿਹੜੀ ਹੈ ਉਹ ਨਹੀਂ ਹੈ ਸੋ ਮੁੱਖ ਤੌਰ ਦੇ ਉੱਤੇ ਸਾਡੇ ਇਹ ਜਿਹੜੇ ਅੱਜ ਦੇ ਮੇਨ ਦੋ ਗੱਲਾਂ ਤੇ ਫੋਕਸ ਹੀ ਇੱਕ ਤਾਂ ਸ਼ਰਮਣੀ ਗੁਰਦਵਾਰਾ ਪੰਥ ਕਮੇਟੀ ਦੀਆਂ ਵੋਟਾਂ ਤੇ ਇੱਕ ਡਾਕਟਰ ਮੈਦਕਰ ਸਾਹਿਬ ਦੀ ਜਿਹੜੀ ਇਨਸੀਡੈਂਟ ਹੋਈ ਔਰ ਤੀਸਰਾ ਜਿਹੜੀ ਭਰਤੀ ਹੈ ਸਾਰੀ ਉਹਦੀ ਸਾਰੀ ਦੀ ਪ੍ਰਕਿਰਿਆ ਦੀ ਜਿਹੜੀ ਹੈ ਉਹ ਸੁਮੇਖਿਆ ਕਰਕੇ ਔਰ ਰਿਪੋਰਟ ਮੈਂ ਵਰਕਿੰਗ ਕਮੇਟੀ ਦੇ ਮੈਂਬਰੋ ਤੋਂ ਵੀ ਲਈ ਆ ਔਰ ਸਾਰੀ ਜਿਹੜੀ ਜਾਣਕਾਰੀ ਅਸੀਂ ਉਹਨਾਂ ਨਾਲ ਵੀ ਸਾਂਝੀ ਕੀਤੀ ਹੈ ਸੋ ਬਾਕੀ ਸਾਡੇ ਮਾਰਕਿੰਗ ਪ੍ਰਧਾਨ ਸਾਹਿਬ ਉਧਰ ਸਾਹਿਬ ਜਿਹੜੇ ਆ ਉਹ ਤੁਹਾਨੂੰ ਭਾ ਕੇ ਕੀ ਹੈਗਾ ਦੱਸਾਂ ਚਲੋ ਕੋਈ ਲੋਕ ਸੈਣ ਬੈਸੇ ਤਾਂ ਜੀਮਾ ਸਾਹਿਬ ਨੇ ਸਾਰਾ ਐਕਸਪਲੇਨ ਕਰ ਦਿੱਤਾ ਸਭ ਤੋਂ ਵੱਡੀ ਚਿੰਤਾ ਵਾਲੀ ਗੱਲ ਇਹ ਹੈ ਕਿ ਜਿਹੜਾ ਪੰਜਾਬ ਸੂਬਾ ਹੈ ਇਹ ਸਦੀਆਂ ਤੋਂ ਕਿਸ ਤਰ੍ਹਾਂ ਦਾ ਸੂਬਾ ਜਿੱਥੇ ਅਮਨ ਸ਼ਾਂਤੀ ਰਹੀ ਹੈ ਭਾਈਚਾਰਕ ਸਾਝ ਰਹੀ ਹੈ ਇਹ ਸਾਡੇ ਗੁਰੂਆਂ ਦਾ ਜੋ ਜਦੀਪਰ ਦਾ ਫਲਸਫਾ ਸੀ ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਕੇ ਗਏ ਹੈ ਉਹਦੇ ਤਹਿਤ ਇਹ ਸਾਰੀ ਇੱਥੇ ਸ਼ਾਂਤੀ ਅਮਨ ਭਾਈਚਾਰਕ ਸਾਝ ਰਹਿੰਦੀ ਹੈ ਦੁੱਖ ਹੈ ਕਿ ਪਿਛਲੇ 10-12 ਸਾਲਾਂ ਤੋਂ ਇੱਕ ਐਸੀ ਸਾਜ਼ਿਸ਼ ਰਚੀ ਜਾ ਰਹੀ ਹੈ ਜਿਹੜੀ ਇਹਨਾਂ ਨੇ ਦੱਸਿਆ ਮਤਾਂ ਪਾ ਕੇ ਸੋ ਸਾਰਾ ਬਿਆਨ ਕੀਤਾ ਤੁਹਾਨੂੰ ਦੇਵਾਂਗੇ ਕਿ ਬੜਾ ਦੁੱਖ ਦੀ ਗੱਲ ਹੈ ਪਤਾ ਨਹੀਂ ਕਿਉਂ ਸਾਰੇ ਪੰਜਾਬ ਦੇ ਤੇ ਦੇਸ਼ ਦੇ ਲੋਕ ਚੁੱਪ ਨੇ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਸਭ ਦਾ ਸਾਂਝਾ ਹੈ ਅੱਜ ਦੁਨੀਆ ਨੂੰ ਅੱਜ ਵੀ ਵਰਲਡ 'ਚ ਰਸਤਾ ਅਮਨ ਸ਼ਾਂਤੀ ਦਾ ਪਿਆਰ ਦਾ ਭਾਈਚਾਰ ਸਾਂਝਾ ਦਾ ਦਿਖਾ ਰਿਹਾ ਹੈ ਗੁਰਬਾਣੀ ਦੀ ਕਿਸੇ ਲਾਈਨ ਤੇ ਅੱਜ ਸਾਇੰਸ ਨਹੀਂ ਤਰੱਕੀ ਕਰ ਗਿਆ ਕਿ ਕਿੰਤੂ ਇੱਕ ਲਫ਼ਜ਼ ਤੇ ਨਹੀਂ ਕਰ ਸਕਦਾ ਇਹ ਲਾਈਨ ਤਾਂ ਬਹੁਤ ਵੱਡੀ ਹੈ ਉਸ ਧਰਮ ਦੀ ਉਸ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨੀ 10 ਸਾਲ ਤੋਂ ਪਹਿਲਾਂ ਸ਼ੁਰੂ ਕੀਤੀ ਉਸ ਤੋਂ ਬਾਅਦ ਫਿਰ ਸੋਚਿਆ ਕਿ ਹੁਣ ਕੋਈ ਹੋਰ ਨਾ ਰਹੇ ਜੇ ਗੀਤਾ ਦੀ ਵੀ ਕੀਤੀ ਫਿਰ ਸੋਚਿਆ ਕਿ ਅਜੇ ਤੱਕ ਕਮੀ ਰਹੀਗੀ ਫਿਰ ਮਲੇਰ ਕੋਲਲੇ ਚ ਉਸਦੀ ਵੀ ਕੀਤੀ ਜਿਹੜਾ ਕੁਰਾਨ ਕੁਰਾਨ ਸ਼ਰੀਫ ਦੀ ਔਰ ਕੁਰਾਨ ਸ਼ਰੀਫ ਦਾ ਕੇਸ ਕੋਰਟ ਚੱਲਿਆ ਕੋਰਟ ਦੀ سزا ਹੋਈ سزا ਦੇ ਪਿੱਛੇ ਬੈਕਗ੍ਰਾਉਂਡ ਸਟੋਰੀ ਆਈ ਤੁਹਾਡੇ ਸਾਹਮਣੇ ਪਤਾ ਹੈ ਮੈਂ ਉਹ ਦੱਗੇ ਨਹੀਂ ਗੱਲ ਕਹਿਣੀ ਲੇਕਿਨ ਉਹ ਤਾਂ ਸਪਸ਼ਟ ਅਦਾਲਤ ਨਹੀਂ ਕਰਤਾ ਹੈ ਬਿਆਨ ਨਹੀਂ ਕਰਤਾ ਹੈ ਦੁੱਖ ਹੈ ਕਿ ਹੁਣ ਫੇਰ ਕੀ ਹੋਇਆ ਕਿ ਫੇਰ ਵੋਟਾਂ ਆਉਣੀਆਂ ਲੱਗੀਆਂ ਉਹ ਵੀ ਸਾਸ਼ੋਸ਼ਲੇ ਵੋਟਾਂ ਦੀ ਸੀ ਇੰਨੀ ਵੱਡੀ ਡਿਵੈਲਪਮੈਂਟ ਹੋਈ ਹੈ ਹੋਇਆ ਹੈ ਕਿ ਕਾਲੀਦਿਰ ਨੁਕਸਾਨ ਕਰਨ ਵਾਸਤੇ ਕੀ ਗੇਮ ਖੇਲੀ ਜਾਵੇ ਉਹ ਗੇਮ ਉਹਦੇ ਕਾਮਯਾਬ ਹੋਈ ਹੁਣ ਅਗਲੇ ਸਮੇਂ ਵਾਸਤੇ ਕਿ ਸਰਕਾਰ ਆਪਦੇ ਕੰਮਾਂ 'ਚ ਫੇਲ ਹੋ ਗਈ ਹੈ ਜਿਹੜੀਆਂ ਰਾਜਨੀਤਿਕ ਪਾਰਟੀਆਂ ਤੇ ਹੁਣ ਅਗਲੇ ਕੰਮਾਂ ਵਾਸਤੇ ਜੋ ਹਿੰਦੁਸਤਾਨਦਾਰੀ ਦੁਨੀਆ ਦਾ ਕਾਬਿਲ ਆਦਮੀ ਇੱਕ ਗਰੀਬ ਘਰ 'ਚ ਪੈਦਾ ਹੋ ਕੇ ਡਾਕਟਰ ਅਬੇਲਕਰ ਸਾਹਿਬ ਜੀ ਨੂੰ ਸਾਰੀ ਦੁਨੀਆ ਸਿਰ ਚ ਘਾਉਂਦੀ ਹੈ ਬੱਥਾ ਟਿਕਦੀ ਹੈ ਅੱਜ ਆਪਣੇ ਸਭ ਦੇ ਜਿਹੜੇ ਰਾਈਟ ਹੈ ਬੁਨਿਆਦੀ ਉਹਦੇ ਵਿਧਾਨ ਲਿਖੇ ਹੋਏ ਦੇ ਮੁਤਾਬਕ ਹੈ ਅੱਜ ਉਸ ਵਿਧਾਨ ਨੂੰ ਇੱਕ ਅੱਖਰ ਵੀ ਛੇੜਨਾ ਉਹਦੀ ਬੜੀ ਵੱਡੇ ਵਗਿਆ ਕੀਤੀ ਜਾਂਦੀ ਹੈ ਤੇ ਉਹਦੇ ਚ ਸਜ਼ਾ ਹੁੰਦੀ ਹੈ ਕੈਦ ਹੁੰਦੀ ਹੈ ਤੇ ਦੇਸ਼ ਸਾਰਾ ਰੌਲਾ ਪਾਉਂਦਾ ਹੈ ਮੈਂ ਹੈਰਾਨ ਆ ਕਿ ਦੇਸ਼ ਚੁੱਪ ਹੈ ਪੰਜਾਬ ਚੁੱਪ ਹੈ ਐ ਹੋ ਗਿਆ ਜੇ ਕੋਈ ਕੁਝ ਹੋਇਆ ਨਹੀਂ ਹੁੰਦਾ 26 ਜਨਵਰੀ ਹੋਵੇ ਦਿੰਦਾ ਟਾਈਮ ਹੋਵੇ ਪੌੜੀ ਲੱਗੀ ਹੋਵੇ ਹਥੌੜਾ ਲੈ ਕੇ ਬੰਦਾ ਗਿਆ ਹੋਵੇ ਕਿਤੇ ਮੂਰਤੀ ਤੋੜਨੀ ਸੌਖੀ ਸੀ ਹੋ ਲੇਕਿਨ ਕੋਈ ਸ਼ਾਂਤੀ ਕਿਉਂ ਕਿਉਂਕਿ ਹੁਣ ਸੀ ਕਿ ਦੋ ਭਾਈਚਾਰਿਆਂ ਚ ਕਿਵੇਂ ਇੱਥੇ ਗੜਤਨ ਪੈਦਾ ਕੀਤੀ ਜਾਵੇ ਤਾਂ ਕਿ ਅਗਲੀਆਂ ਵੋਟਾਂ ਜਿਹੜਾ ਦਾ ਲਾਹਾ ਲਿਆ ਜਾਵੇ ਸੋ ਮੈਨੂੰ ਦੁੱਖ ਹੈ ਕਿ ਵੋਟਾਂ ਤਾਂ ਪੈਣੀਆਂ ਰਹਿਣੀਆਂ ਨੇ ਤੁਹਾਨੂੰ ਸਾਨੂੰ ਸਾਰਿਆਂ ਨੂੰ ਸੋਚਣਾ ਚਾਹੀਦਾ ਕਿ ਕੀ ਪੰਜਾਬ ਨੂੰ ਅਸੀਂ ਬਚਾਉਣਾ ਕਿ ਉੱਥੇ ਅੰਗਰੇਜ਼ ਦੇ ਭਾਂਬੜੇ ਥੇ ਕਰਨੇ ਨੇ ਪਹਿਲੇ ਹੀ ਪੰਜਾਬ ਬਹੁਤ ਉਜੜ ਚੱਲਿਆ ਆਸਤਾ ਉਹ ਤੇ ਕਮਜ਼ੋਰ ਹੋ ਗਿਆ ਤੁਸੀਂ ਰੋਜ਼ ਅੰਕੜੇ ਦੇਖਦੇ ਹੋ ਤੁਸੀਂ ਸਾਨੂੰ ਬਲਕਿ ਸਮਝਾਉਂਦੇ ਹੋ ਸਾਡੇ ਸਵਾਲ ਕਰਦੇ ਹੋ ਮੈਂ ਉਹਨਾਂ ਅੰਕੜਿਆਂ ਨੂੰ ਤੁਹਾਨੂੰ ਡਰਾਉਣਾ ਨਹੀਂ ਚਾਹੁੰਦਾ ਤੇ ਸਾਰੇ ਕੰਮਾਂ 'ਚ ਫੇਲ ਹੋਣ ਤੋਂ ਬਾਅਦ ਲਾਂਡਰਡ ਫੇਲ ਹੈ ਇਹ ਨਹੀਂ ਪਤਾ ਕਿਹੜਾ ਜਾਂਦਾ ਕਿ ਤੱਕ ਸੇਫ ਹੈ ਕਿ ਨਾ ਹੈ ਕੋਈ ਪ੍ਰਵਾਹ ਨਹੀਂ ਜਿਹੜਾ ਸੂਬੇ ਦਾ ਖਜ਼ਾਨਾ ਹੈ ਉਹ ਸਿਰਫ ਪ੍ਰਚਾਰ ਤੇ ਤੇ ਬਾਹਰ ਕੰਮਾਂ ਤੇ ਖਰਚ ਕੀਤਾ ਜਾ ਰਿਹਾ ਹੈ ਸੂਬੇ ਵਾਲੇ ਪਾਸੇ ਤਰੱਕੀ ਵਾਲੇ 'ਤੇ ਕੋਈ ਚੀਜ਼ ਨਹੀਂ ਅੱਜ ਉਹ ਸਾਰੀ ਚੀਜ਼ ਲੁਕਾਉਣ ਵਾਸਤੇ ਡਾਕਟਰ ਸਾਹਿਬ ਦੇ ਅਮੀਰ ਕਰਜੇ ਦੀ ਜਿਹੜੀ ਮੋਸੀ ਪੂਰਤੀ ਉਹਨੂੰ ਤੋੜਿਆ ਗਿਆ ਅਸੀਂ ਇਸ ਕਰਕੇ ਅੱਜ ਬੜੇ ਸੀਰੀਅਸਲੀ ਤਾਂ ਹੀ ਇਹ ਮੀਟਿੰਗ ਸੱਦੀ ਸੀ ਕਿ ਤੇ ਜੋਰ ਪਾ ਕੇ ਕਿਹਾ ਜਾਵੇ ਕਿ ਨਹੀਂ ਇਹ ਇੰਨਾ ਹੀ ਨਹੀਂ ਕਿ ਮੜਾ ਪਰਚਾ ਦਰਜ ਹੋ ਗਿਆ ਇੱਕ ਬੰਦਾ ਫੜ ਲਿਆ ਜੀ ਠੀਕ ਹੈ ਨਹੀਂ ਬਹੁਤ ਵੱਡੀ ਇਹ ਜਿਹੜੀ ਸਾਜ਼ਿਸ਼ ਹੈ ਇਹਦੀ ਜੁਡੀਸ਼ੀਅਲ ਇਨਕੁਆਰੀ ਹੋਣੀ ਚਾਹੀਦੀ ਹੈ ਤਾਂ ਕਿ ਇਹ ਸਾਜ਼ਿਸ਼ ਦੇ ਪਿੱਛੇ ਜਿਵੇਂ ਪਿੱਛੇ ਸੀ 15 ਸਾਲ ਹੋ ਗਏ ਪੰਜਾਬ 'ਚ ਨਹੀਂ ਟਿਕ ਰਹੀ ਗੱਲ ਧਰਮ ਦੀ ਇਵੇਂ ਜਿ ਘੱਜ ਇਹਦੇ ਪਿੱਛੇ ਵੀ ਕਿਤੇ ਹੋ ਕੇ ਪੰਜਾਬ ਦੁਆਰਾ ਬਰਬਾਦ ਨਾ ਹੋਵੇ ਇਹ ਸ਼ਾਸਨ ਤੇ ਕਰਤਵਾਲੇ ਕੌਣ ਪਿੱਛੇ ਬੈਕਗ੍ਰਾਉਂਡ ਤੇ ਉਹ ਬੰਦੇ ਜਿਹੜੇ ਹੈ ਪਬਲਿਕ 'ਚ ਨੰਗੇ ਹੋਣ ਤਾਂ ਕਿ ਕੋਈ ਜੁਰਤ ਨਾ ਕਰੇ ਪੰਜਾਬ ਦੇ ਅਮਨ ਸ਼ਾਂਤੀ ਨੂੰ ਪੰਜਾਬ ਦੇ ਮਹਾਲ ਨੂੰ ਵਿਗਾੜਨ ਦੀ ਇਹ ਅੱਜ ਸਾਡੇ ਦੋ ਮੇਨ ਇਸ਼ੂ ਸੀ ਬਾਕੀ ਜੋ ਭਰਤੀ ਦੀ ਗੱਲ ਹੈ ਉਹ ਪ੍ਰਕਿਰਿਆ ਕਿਉਂਕਿ ਸਾਡੇ ਸੈਕਟਰੀ ਆਫਿਸ ਵੀ ਹਨਗੇ ਇਹ ਸਾਰੇ ਦੇਖ ਰੇਖ ਕਰ ਰਹੇ ਤੁਹਾਨੂੰ ਇਹਨਾਂ ਨੇ ਦੱਸਿਆ ਲੇਕਿਨ ਮੇਨ ਜਿਹੜੇ ਸਹੀ ਅੱਜ ਸਾਡੇ ਇਹ ਦੋ ਇੱਕੇ ਇਸ਼ੂ ਦੂਸਰਾ ਇਸ਼ੂ ਐਸਪੀਸੀ ਵਾਲਾ ਐਸਜੀਪੀਸੀ ਵਾਲੇ ਈਸ਼ੂ ਦੇ ਵਿੱਚ ਹੈਰਾਨ ਆ ਸੀ ਕਿ ਪਹਿਲਾਂ ਸਾਡੇ ਦੇ 4 ਮਹੀਨੇ 6 ਮਹੀਨੇ ਜ਼ੋਰ ਦੇਈਗੇ ਕਿ ਦੇਖੋ ਕੋਈ ਵੋਟ ਬਗੈਰ ਆਈਡੈਂਟੀਟੀ ਕਾਰਡ ਤੋਂ ਡਾ ਹੋਵੇ ਫੋਟੋ ਲੱਗੀ ਹੋਵੇ ਹੁਣ ਮੈਂ ਪੁੱਛਦਾ ਕਿ ਨਾ ਆਈਡੈਂਟੀਟੀ ਕਾਰਡ ਦਾ ਫੋਟੋ ਨਾ ਵੀ ਗਏ ਖਤਮ ਹੋ ਗਏ ਕਹਿੰਦੇ ਜੀ ਕੋਈ ਲਿਖੋ ਕੁਝ ਲਿਖੋ ਨਾ ਕੋਈ ਫਰਕ ਨਹੀਂ ਪੈਂਦਾ ਤੇ ਜੇ ਕੋਈ ਵੀ ਚੀਜ਼ ਨਹੀਂ ਤੇ ਫਿਰ ਕੀ ਧਰਮ 'ਚ ਆਸਥਾ ਰੱਖਣ ਵਾਲੇ ਦੀ ਵੋਟ ਬਣੂਗੀ ਕਿ ਉਸ ਬੋਡ ਦੀ ਬਣ ਜੀ ਧਰਮ 'ਚ ਆਸਥਾ ਹੀ ਕੋਈ ਨਹੀਂ ਤੇ ਜੇ ਧਰਮ 'ਚ ਆਸਥਾ ਨਹੀਂ ਅੱਜ ਜੇ ਕਿਸੇ ਦੂਸਰੇ ਧਰਮ ਦੇ ਵਿੱਚ ਤੁਸੀਂ ਕੇਸ ਦਾੜੀ ਵਾਲਾ ਬੰਦਾ ਚਾਹੇ ਮਸਜਿਦ ਜਾ ਕੇ ਸੇਵਾ ਕਰਨੀ ਕੀ ਉਹ ਲੋਕ ਮੰਨ ਲੈਣਗੇ ਤੇ ਜੇ ਅਜੁੱਧਿਆ ਤੇ ਜਾ ਕੇ ਕਹੇ ਜੀ ਮੈਂ ਤਾਂ ਹੁਣ ਇੱਥੇ ਮਹੰਤ ਬਣਨਾ ਹੈ ਮੰਨ ਲੈਣਗੇ ਤੇ ਫਿਰ ਅਕਾਲ ਤਖਤ ਤੇ ਉੱਤੇ ਜਾਂ ਜੋ ਸਾਡਾ ਗੁਰੂ ਗ੍ਰੰਥ ਸਾਹਿਬ ਹੈ ਜਿਸ ਨੂੰ ਵਿਸ਼ਵਾਸ ਹੀ ਨਹੀਂ ਕਿ ਉਸ ਦੀ ਵਗਿਆ ਨਹੀਂ ਹੋਏਗੀ ਤੇ ਉਹ ਜਦੋਂ ਜੇ ਜਦੋਂ ਆ ਫੋਟਾ ਬਣ ਕੇ ਤੇ ਇੰਨਾ ਮੋਟਾ ਦੇ ਵਿੱਚੋਂ ਕੋ ਬੰਦੇ ਬਣ ਗਏ ਫਿਰ ਸਾਡੇ ਧਰਮ ਦੀ ਕਿੱਥੇ ਰੱਖੀ ਰਹਿ ਜਿਹਨੂੰ ਅਸੀਂ ਬਸਾ ਇੰਨੀ ਵੱਡੀ ਕੁਰਬਾਨੀ ਤੋਹਾਰ ਅੰਗਰੇਜ਼ ਤੋਂ ਬਾਅਦ ਠੀਕ ਕੀਤਾ ਸੀ ਅਸੀਂ ਕਾਨੂੰਨ ਨਾਲ ਉਹ ਹੱਥ ਚ ਲਿਆ ਸੀ ਕਿ ਉਹ ਉਹ ਬੰਦੇ ਹੀ ਹੋਣ ਇੱਥੇ ਸੇਵਾਦਾਰ ਜਿਹੜੇ ਇਸ ਧਰਮ ਨੂੰ ਮੰਨਦੇ ਨੇ ਸਹੀ ਧਰਮ ਨਾਲ ਉਹਦੇ ਥੱਲੇ ਪਾਲਣ ਕਰਦੇ ਨੇ ਤੇ ਅੱਜ ਫਿਰ ਜਦੋਂ ਇਹ ਬੋਟਾਂ ਬਣ ਗਈਆਂ ਤੇ ਇਹਨਾਂ ਚ ਬੰਦੇ ਚੁਣੇਗੇ ਉਹਨਾਂ ਧਰਮ ਨਾਲ ਲਿੰਕ ਹੀ ਕੋਈ ਨੂੰ ਜਾਣਦੇ ਕੋਈ ਨਹੀਂ ਧਰਮ ਕੀ ਚੀਜ਼ ਐ ਤੇ ਫਿਰ ਅੱਜ ਉਹ ਜਦੋਂ ਚਲਾਉਣਗੇ ਤਾਂ ਫਿਰ ਕਿਸ ਤਰ੍ਹਾਂ ਸਾਡਾ ਧਰਮ ਸੁਰੱਖਿਤ ਰਹਿ ਸਕੇਗਾ ਇਸ ਕਰਕੇ ਕਮਿਸ਼ਨ ਨੂੰ ਅੱਜ ਦੁਆਰਾ ਬੇਨਤੀ ਕਰਨ ਲੱਗੇ ਆਂ ਕਿ ਬੜਾ ਵੱਡਾ ਇਸ਼ੂ ਹੈ ਇਹਨੂੰ ਸਰਸਰੀ ਨਾ ਸਮਝੋ ਸਾਡੇ ਧਰਮ 'ਚ ਸਿੱਧਾ ਦਖਲ ਹੈ ਇਹਨੂੰ ਕਿਸੇ ਕੀਮਤ 'ਤੇ ਅਸੀਂ ਮਨਜ਼ੂਰ ਨਹੀਂ ਕਰਾਂਗੇ ਫੋਟੋ ਲੱਗੀ ਹੋਣੀ ਚਾਹੀਦੀ ਹੈ ਤਾਂ ਕਿ ਪਤਾ ਲੱਗੇ ਉੱਥੇ ਦਾ ਜੇ ਕੱਟੀ ਦਾੜੀ ਵਾਲਾ ਸਿੱਖ ਹੈ ਉਹਦੀ ਵੋਟ ਵੀ ਨਹੀਂ ਪੈ ਸਕਦੀ ਕੇਸ ਕੱਟੇ ਤਾਂ ਬੜੀ ਵੱਡੀ ਗੱਲ ਹੈ ਤੇ ਜੇ ਕੱਟੀ ਦਾੜੀ ਵਾਲੇ ਸਿੱਖ ਦੀ ਵੋਟ ਨਹੀਂ ਪੈ ਸਕਦੀ ਤੇ ਫਿਰ ਦੂਸਰੀ ਕਿ ਕੋਈ ਵੋਟ ਬਣਾਈ ਜਾਵੇ ਉਹਦੀ ਕਿਵੇਂ ਪੈਜੂਗੀ ਸੋ ਇਹ ਬਹੁਤ ਵੱਡੀ ਬੱਗਿਆ ਜਿਸ ਨੂੰ ਸੋਧਣ ਵਾਸਤੇ ਅਸੀਂ ਕਮਿਸ਼ਨ ਨੂੰ ਦੁਆਰਾ ਮਤਾ ਪਾ ਕੇ ਭੇਜ ਰਿਹਾ ਅਸੀਂ ਆਪਣੀ ਸਾਰੀ ਚਾਹਤ ਜੋਰੀ ਕਰਾਂਗੇ ਕਿਸੇ ਵੀ ਚੀਜ਼ ਤੇ ਕੋਈ ਬੋਟ ਗਲਤ ਰਵਣੇ ਉਸੇ ਦੀ ਬਣੇ ਜੋ ਗੁਰੂ ਗ੍ਰੰਥ ਸਾਹਿਬ 'ਚ ਆਸਤਾ ਰੱਖਦਾ ਹੈ ਉਹਨੂੰ ਪੂਰਨ ਤੌਰ ਤੇ ਮੰਨਦਾ ਹੈ ਔਰ ਉਹਦੇ ਮਤਾਬ ਕਾਪੜਾ ਜੀਵਨ ਪਤੀਤ ਕਰਦਾ ਹੈ ਤਾਂ ਕਿ ਉਸੇ ਦੀ ਬੋਟ पे ਦੋਏਮਤੇ ਅੱਜ ਸਾਡੇ ਬੋਰਡ ਦੇ ਸੀ ਜਿੰਨਾਂ ਤੇ ਬਹਿ ਕੇ ਅਸੀਂ ਜੋਰ ਦੇ ਕੇ ਮੀਟਿੰਗ ਕਰਕੇ ਤੁਹਾਡੇ ਰਾਹੀਂ ਅਸੀਂ ਸੰਗਤ 'ਤੇ ਸਾਰੀ ਗੱਲ ਪਹੁੰਚਾਉਣਾ ਚਾਹੁੰਦੇ ਹਾਂ ਕਿਉਂਕਿ ਸੰਗਤ ਵੀ ਸਾਰੀ ਬਾਲੀਵਾਰ ਸਾਖੀਰਤਾ ਤੁਸੀਂ ਵੀ ਸੰਗਤ ਹਿੱਸਾ ਮੈਂ ਤਾਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਅਗਲੀਆਂ ਪੀੜ੍ਹੀਆਂ ਤਾਂ ਹੀ ਤਰੱਕੀ ਕਰਨਗੇ ਜੇ ਪੰਜਾਬ ਖੁਸ਼ਹਾਲ ਹੋਏਗਾ ਖੁਸ਼ਹਾਲਤਾ ਹੈ ਜਾਂ ਬਰ ਸ਼ਾਂਤੀ ਹੋਏਗੀ ਤਾਂ ਇਸ ਕਰਕੇ ਆਉ ਰਲ ਕੇ ਆਪਾਂ ਸਾਰੇ ਪੰਜਾਬ ਦੇ ਭਲੇ ਵਾਸਤੇ ਜੋ ਦੋਏ ਗੱਲਾਂ ਨੇ ਤੇ ਜੋਰ ਦੇ ਕੇ ਅਸੀਂ ਕਿਹਾ ਇਹਨਾਂ ਤੇ ਅਮਲ ਕਰਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਜ ਦੇ ਸਾਰੇ ਜਿਹੜੇ ਮੇਨ ਏਜੰਡੇ ਸੀ ਉਹ ਤੁਹਾਡੇ ਨਾਲ ਚੀਮਾ ਸਾਹਿਬ ਨੇ ਫੋਨ ਦਰਸਾਉਣ ਨੇ ਸਾਰੇ ਡਿਸਕਸ ਕੀਤੇ ਆ ਕਿਉਂਕਿ ਸਿੱਖ ਇਲੈਕਸ਼ਨ ਕਮਿਸ਼ਨ ਜਿਹੜਾ ਸਾਡੇ ਚੋਣ ਕਰਨ ਵਾਲੇ ਜਸਪਰ ਸਰੋਂ ਸਾਹਿਬ ਉਹਨਾਂ ਨੇ ਜਦੋਂ ਇਹ ਸ਼ੁਰੂ ਦੇ ਵਿੱਚ ਵੋਟਾਂ ਬਣਾਉਣ ਦਾ ਪ੍ਰਕਿਰਿਆ ਸ਼ੁਰੂ ਹੋਈ ਸੀ ਤੇ ਉਦੋਂ ਅਸੀਂ ਮਿਲੇ ਸੀ ਜਾ ਕੇ ਕਿ ਫੋਟੋ ਇਹਦੀ ਐਗਜ਼ੈਂਪਸ਼ਨ ਕੀਤੀ ਜਾਵੇ ਆਈਡੀ ਦੀ ਐਗਜ਼ੈਂਪਸ਼ਨ ਕੀਤੀ ਜਾਵੇ ਤੇ ਉਦੋਂ ਬਜੇਦ ਸਗੇ ਇਸ ਗੱਲ ਦੇ ਉੱਤੇ ਪਈ ਜੀ ਇਹਦੇ ਵਿੱਚ ਇੱਕ ਇੱਕ ਬੰਦਾ ਆ ਕੇ ਆਪਣੀ ਵੋਟ ਰਜਿਸਟਰਡ ਕਰਾਵੇ ਉਹ ਬਕਾਇਦਾ ਤੌਰ ਤੇ ਇਲੈਕਸ਼ਨ ਕਮਿਸ਼ਨ ਦੀ ਚਿੱਠੀ ਆ ਹੁਣ ਅੱਜ ਵੀ ਤੇ ਪਹਿਲਾਂ ਵੀ ਅਸੀਂ ਜਾ ਕੇ ਉਸ ਦਿਨ ਕਹਿ ਕੇ ਆਏ ਸੀ ਕਿ ਸਿੰਘ ਤੇ ਕੌਰ ਵਾਲੀਆਂ ਜਿਹੜੀਆਂ ਵੋਟਾਂ ਉਹਨਾਂ ਦੇ ਉੱਤੇ ਮੋੜ ਦੁਆਰਾ ਤੋਂ ਤਸਦੀਕ ਕੀਤਾ ਜਾਵੇ ਕਿ ਇਹ ਸਿੱਖ ਹੈਗਾ ਵੀ ਆ ਜਾਂ ਕਿਸੇ ਹੋਰ ਧਰਮ ਦੇ ਨਾਲ ਸੰਬੰਧ ਰੱਖਦਾ ਸੋ ਉਹਦੇ ਵਿੱਚ ਹੀ ਸੋਧ ਕਰ ਦਿੱਤੀ ਬਹੁਤ ਵੱਡੀ ਬਗੈਰ ਦੱਸਿਓ ਖਾਸ ਕਰਕੇ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਿਆਨ ਚ ਲਿਆਉਣੀ ਚਾਹੀਦੀ ਸੀ ਕਿ ਉਹਦੇ ਤੇ ਨਾਂ ਤਾਂ ਕਿਸੇ ਦੀ ਹੁਣ ਫੋਟੋ ਆ ਨਾ ਉਹਦੇ ਤੇ ਕਿਸੇ ਦੀ ਆਈਡੀ ਆ ਤੇ ਨਾ ਕਿਸੇ ਨੇ ਜਾ ਕੇ ਫਾਰਮੇ ਜਮਾ ਕਰਾਏ ਆ ਇਹ ਸਿਰਫ ਗਿਣਤੀ ਪੂਰੀ ਕਰਨ ਲਈ ਧੜਾ-ਤੜ ਪੀਐਲਓਜ਼ ਨੂੰ ਡਾਇਰੈਕਸ਼ਨ ਦੇ ਦਿੱਤੀਆਂ ਤੇ ਮੈਂ ਇਹ ਵੀ ਕਹਿ ਸਕਦਾ ਡਾਇਰੈਕਸ਼ਨਾਂ ਵੀ ਮੌਕੇ ਦੀ ਸਰਕਾਰ ਨੇ ਦਿੱਤੀਆਂ ਤੇ ਉਹ ਧੜਾ-ਤੜ ਅੱਖ-ਬੱਖ ਹਾਲਕਿਆਂ ਦੇ ਵਿੱਚੋਂ ਅਸੀਂ ਰਿਪੋਰਟਾਂ ਵੀ ਸਾਰੀਆਂ ਲੈ ਰਹੇ ਹਾਂ ਤੇ ਕਈਆਂ ਦੇ ਅੱਜ ਇੱਥੇ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ ਮੁਸਲਮਾਨਾਂ ਦੀਆਂ ਵੀ ਵੋਟਾਂ ਬਣੀਆਂ ਆ ਪ੍ਰਵਾਸੀ ਭਾਰਤੀ ਜਿਹੜੇ ਪ੍ਰਵਾਸੀ ਸੌਰੀ ਇੱਥੇ ਪੰਜਾਬੀ ਆ ਪੰਜਾਬ ਤੋਂ ਬਾਹਰੋਂ ਆਏ ਆ ਉਹਨਾਂ ਦੀਆਂ ਵੀ ਵੋਟਾਂ ਬਣਾਈਆਂ ਸੋ ਇਸ ਕਰਕੇ ਅਸੀਂ ਇਹਨਾਂ ਨੂੰ ਇਸ ਗੱਲ ਦੀ ਮੰਗ ਕਰਦੇ ਕਿ ਤੁਸੀਂ ਇਹਨਾਂ ਦਾ ਕਿਉਂਕਿ ਆਪ ਜਸਟਿਸ ਸਾਰੋਂ ਸਾਹਿਬ ਉਹਦੇ ਚੇਅਰਮੈਨ ਆ ਇਹ ਸਾਰੀਆਂ ਦਾ ਬਲੰਕਣ ਕਰਾਓ ਅਸੀਂ ਵੀ ਇਤਰਾਜ਼ ਦੇ ਰਹੇ ਹਾਂ ਸਾਰੇ ਪਰ ਇੱਕ ਜਿਹੜਾ ਐਸਡੀਪੀਸੀ ਮੈਂਬਰ ਉਹਦੇ ਹਲਕੇ 3 300 ਪਿੰਡ ਆ ਉਹ ਸਾਰਿਆਂ ਦਾ ਦੇ ਨਹੀਂ ਸਕਦਾ ਇਹ ਇੱਕ ਸਾਡਾ ਅਹਿਮ ਮੁੱਦਾ ਸੀ ਤੇ ਇਹ ਸਮਝਦਾ ਮੈਂ ਧਰਮ ਦੇ ਵਿੱਚ ਬਹੁਤ ਵੱਡੀ ਦਖਲਅੰਦਾਜ਼ੀ ਆ ਕਿ ਜੇ VOTER ਬਣਾਉਣ ਦਾ ਜਿਹੜਾ VOTER ਬਣਦੇ ਕਾਬਲੇ ਨਹੀਂਗਾ ਤੇ ਜੇਲੇ VOTER ਬਣ ਗਏ ਫਿਰ VOTER ਬਣਨ ਤੋਂ ਬਾਅਦ ਫਿਰ ਉਹ ਉਹਦੇ ਜਾ ਕੇ ਕਿੱਥੇ ਕਿੱਥੇ ਇੱਕ ਇੱਕ ਬੰਦਾ ਇਤਰਾਜ਼ ਕਰੂਗਾ ਸੋ ਬਾਕੀ ਜਿਹੜੀ ਅੱਜ ਦਾ ਮੇਨ ਏਜੰਡਾ ਸੀ ਉਹ ਤੁਹਾਡੇ ਨਾਲ ਸਾਰਿਆਂ ਨੇ ਡਿਸਕਸ ਕਰ ਕਰ ਲਿਆ ਸੋ ਤੁਹਾਡਾ ਵੀ ਸਾਰਿਆਂ ਦਾ ਤੇ ਸਾਡੇ ਕਿਉਂਕਿ ਵਰਕਿੰਗ ਕਮੇਟੀ ਦੀ ਅੱਜ ਲੌਂਗ ਡਿਸਕਸ਼ਨ ਹੋਈ ਸਾਰੀ ਇਸ ਮੁੱਦੇ ਦੇ ਉੱਤੇ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਵੀ ਸਾਹਿਬ ਇੱਕ ਜਰਨਲਿਸਟ ਨੇ ਇੱਕ ਮੈਂਬਰ ਜੀ ਅੱਜ ਜੁਵਾ ਉਹਦੀ ਗੱਲ ਦੇ ਉੱਤੇ ਉਹਦਾ ਉਹਦਾ ਸਮਾਂ ਵਧਾ ਦਿੱਤਾ ਸਰ ਜਿੰਨਾ ਸਮਾਂ ਵਧਾ ਦਿੱਤਾ ਇੱਕ ਮਹੀਨੇ ਦਾ ਸਾਡੇ ਕੋਲ ਤੁਹਾਡਾ ਇੱਕ ਸਵਾਲ ਹੈ ਕਿ ਬਾਰ ਬਾਰ ਸਵਾਲ ਹੁੰਦਾ ਕਿ ਸੱਤ ਮੈਂਬਰ ਕਮੇਟੀ ਬਣੀ ਸੀ ਉਹਨੂੰ ਵਾਈਟ ਮੈਂਬਰਸ ਨੂੰ ਹੋ ਨਹੀਂ ਸਕਦਾ ਕਿ ਕਦੋਂ ਤੱਕ ਸਾਡੇ ਸਰ ਮਿਹਰਬਾਨ ਜੀ ਪਾਲੀ ਦਾ ਅੰਤ ਮੰਨਿਆ ਉਹਨਾਂ ਦੀ ਉਹਨਾਂ ਦੀ ਬੇਨੋਖਾ ਗਾਂ ਬਾਰ-ਬਾਰ ਉਹਨਾਂ ਦੀ ਅਗਵਾਈ ਚ ਨਹੀਂ ਉਹਨਾਂ ਦੀ ਕੱਲ ਪਰਸੋਂ ਜਿਹੜੀ ਸੰਗਤ ਸਾਭ ਦੀ ਆਈ ਆ ਉਹਨਾਂ ਨੇ ਲੋਕ ਆਫਟਰ ਇਹਦੀ ਕਰਨੀ ਆ ਨਿਗਰਾਨ ਦੇ ਤੌਰ ਦੇ ਉੱਤੇ ਉਹ ਅੱਜ ਡਿਸਕਸ ਹੋਇਆ ਮੈਂ ਇੱਕ ਅਦੇ ਦਿਨ ਚ ਇੱਕ ਦਿਨ ਤੇ ਮੀਟਿੰਗ ਸੱਦੂਗਾ ਸੱਤ ਮੈਂਬਰ ਦੀ ਪਹਿਲੀ ਮੀਟਿੰਗ ਹੋਣੀ ਹੈ ਹਾਂ ਸੱਦੂਗਾ ਮੀਟਿੰਗ ਮੈਂ ਨਿਗਰਾਨੀ ਦੇ ਤੌਰ ਦੇ ਉੱਤੇ ਮੈਂ ਅੱਜ ਵੀ ਆਪ ਹੀ ਆ ਜਾ ਰਿਹਾ ਤੇ ਉਹ ਸੱਤ ਮੈਂਬਰ ਜਿਹੜੀ ਉਹਦੇ ਔਰ ਡਿਸਕਸ ਹੋਈ ਤੇ ਕਰਾਂਗੇ ਬੈਠ ਕੇ ਮੀਟਿੰਗ ਮੈਂ ਸੱਦ ਲਊਗਾ ਆਪਣੇ ਤੌਰ ਤੇ ਪਹਿਲਾਂ ਪਰ ਕੀ ਸੀ ਕਲੀਮੈਂਟ ਦੀ ਪਿਛਲੇ ਵਾਲਾ ਫੋਰਮ ਕਿੰਨੀ ਮਤਲਬ ਹੋ ਗਿਆ ਹੁਣ ਐਗਜੈਕਟ ਐਗਜੈਕਟ ਪਿਛਲੀ ਤਾਂ ਮੈਂ ਰਿਕਾਰਡ ਦੇਖ ਕੇ ਹੀ ਦੱਸ ਸਕਦਾ ਪਰ ਆਲਮੋਸਟ ਜਿੰਨੀ ਹੁਣ ਹੋ ਰਹੀ ਆ ਐਡ ਕੀ ਉਤਸ਼ਾਹ ਪਹਿਲਾਂ ਨਾਲੋਂ 20 ਵੱਧ ਐਡ ਕੀ ਅਸੀਂ 25 ਲੱਖ ਜਿਹੜੀ ਭਰਤੀ ਦਾ ਟਿਚਰ ਰੱਖਿਆ ਸੀਗਾ ਤੇ ਮੈਂ ਤੁਹਾਨੂੰ ਐਗਜੈਕਟ ਦੱਸਿਆ ਕਿ 24440 ਮਗਰ 24 ਲੱਖ ਤੇ ਜਿਹੜੀ 44000 ਮੈਂਬਰ ਭਰਤੀ ਕਰਨ ਵਾਸਤੇ ਫਾਰਮ ਜਿਹੜਾ ਸਾਡੇ ਕੋਲੋਂ ਜਾ ਚੁੱਕਿਆ ਤੇ 10000 ਹੁਣ ਸੀ ਹੋਰ ਚ ਪਾਉਣ ਲੱਗੇ ਅੱਛਾ ਇਧਰ ਦੇ ਅੰਦਾਜ਼ਨ ਪਹਿਲਾਂ ਨਾਲੋਂ ਵੱਧ ਹੋਇਆ ਜੀਮਾ ਸਾਹਿਬ ਇੱਕ ਬਾਰੇ ਜਦੋਂ ਜਦੋਂ ਐਮਐਲਏ ਐ ਦਿੱਲੀ ਤੋਂ ਉਹਨਾਂ ਨੇ ਆਮ ਆਦਮੀ ਪਾਰਟੀ ਤੋਂ ਕਹਿੰਦੇ ਜਿਹੜੇ ਕਾਰਨਾ ਕਰਕੇ ਪਾਰਟੀ ਬਣੀ ਸੀ ਭ੍ਰਿਸ਼ਟਾਚਾਰ ਰੋਕੂ ਲਈ ਉਸ ਦੇ ਵਿੱਚ ਪਾਰਟੀ ਆਮ ਹੋ ਗਈ ਭ੍ਰਿਸ਼ਟਾਚਾਰ ਦੇ ਵਿੱਚ ਬੇਅਦਬੀ ਵਾਲਾ ਸੀਗਾ ਜਿਹੜਾ ਬੇਅਦਬੀ ਵਾਲਾ ਉਹਨੇ ਹੁਣ ਕਹਿ ਵੀ ਆਮ ਆਦਮੀ ਪਾਰਟੀ ਪ੍ਰਸ਼ਤ ਪਾਰਟੀ ਨਹੀਂ ਚਲੋ ਗੱਲ ਗੱਲ ਹੈ ਅਸਲੀ ਗੱਲ ਦੱਸੇ ਨਾ ਤਾਂ ਫੇਰ ਤਾਂ ਫਾਇਦਾ ਹਲੇ ਅਸਲੀ ਗੱਲ ਲੁਕਾਈ ਜਾਂਦਾ ਵੀ ਜਿਹੜੇ ਕੰਮ ਉਹਨੂੰ ਮਲੇਰਕੋਟਲੇ ਭੇਜਿਆ ਸੀ ਉਹ ਉਹਦੇ ਵਿਸਥਾਰ ਦੱਸੇ ਤਾਂ ਫੇਰ ਤਾਂ ਅਸੀਂ ਉਹਦਾ ਧੰਨਵਾਦ ਕਰੀਏ ਕਿੰchall ਤੂੰ ਅਖੀਰ ਤੇ ਆ ਕੇ ਸੱਚ ਤਾਂ ਬੋਲਿਆ ਕਿਉਂਕਿ ਪ੍ਰੈਸਟਾ ਹੁਣ ਸੁਪਰੀਮ ਕੋਰਟੇ ਕਹਿੰਦਾ ਕਿ ਇਹ ਜਿਹੜੇ ਇਹਨਾਂ ਨੇ ਬੜਾ ਬੰਦਾ ਪ੍ਰੈਸਟਾ ਕਰੀਦਾ ਨਹੀਂ ਉਹ ਤੇ ਆਪਣੇ ਉਹਦੇ ਐਮਐਲਏ ਨੇ ਕਹਿੰਦਾ ਉਹਦਾ ਪੂਰਾ ਜਵਾਬ ਇਹ ਹੈ ਉਹ ਵੈਸੇ ਤਾਂ ਦੇ ਦਿਆ ਮੈਂ ਤਾਂ ਘੱਟ ਹੀ ਬੋਲਦਾ ਉਹਨਾਂ ਨੂੰ ਪਤਾ ਹੈ ਉਹਦਾ ਪੂਰਾ ਜਵਾਬ ਬੇਟਾ ਇਹ ਆ ਕਿ ਇੱਕ ਤਾਂ ਸੱਚ ਉਹਨੇ ਦੱਸਤਾ ਦੂਜਾ ਸੱਚ ਜੇ ਬਲੇ ਕੋਟਰਾ ਦੱਸਦੇ ਤੱਕ ਬਹੁਤ ਪਲਾ ਪੰਜਾਬ ਦਾ ਹੋ ਜੇ ਤੇ ਅਸੀਂ ਵੀ ਹੱਥ ਬੰਨ੍ਹਦੇ ਆ ਮੇਰੇ ਖਿਆਲ ਉਹਦੀ ਉਹਨੂੰ ਸਨਮਾਨ ਕਰਾਂਗੇ ਜਿਹੜੀ ਅਦਾਲਤ ਚ ਕੈਦ ਹੋਈ ਆ ਵੀ 90 ਲੱਖ ਰੁਪਈਆ ਆ ਕਿਹਨੇ ਦਿੱਤਾ ਕਿਉਂ ਆਇਆ ਕਿਉਂ ਬੇਅਦਬੀਆਂ ਸ਼ੁਰੂ ਹੋਈਆਂ ਉਹ ਵੀ ਦੱਸਦੇ ਤਾਂ ਹੁਣ ਅਦਾਲਤ ਨੇ ਫੈਸਲਾ ਕਰਤਾ ਇਸ ਕਰਕੇ ਤੁਹਾਡੇ ਸਵਾਲ ਦੇ ਜਵਾਬ ਚ ਤੁਹਾਡੇ ਲਈ ਮੈਂ ਬੇਇੱਜ਼ਤੀ ਕਰਦਾ ਕਾਕਾ ਉਹ ਵੀ ਦੱਸਦੇ ਧੰਨਵਾਦ ਸਾਬਕਾ ਪਰਮੇਸ਼ਰ ਸਾਧਨਾਵਰਾਂ ਨੇ ਦਿੱਲੀ ਦੇ ਵਿੱਚ ਆਵਾਜ਼ ਨੂੰ ਪਾਰਟੀ ਨੂੰ ਸਮਰਥਨ ਦਿੱਤਾ ਹੈ ਇਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਮੈਂ ਤਾਂ ਪਤਾ ਨਹੀਂ ਮੈਂ ਤਾਂ ਕਿਤੇ ਪੜਿਆ ਨਹੀਂ ਕਿਤੇ ਸੀਐਮਓ ਦੇ ਅੱਜ ਤੇ ਕਾਜੀ ਦੀ ਰੇਡ ਹੋਈ ਹੈ ਜਿੱਥੇ ਮੈਂ ਕਿਤੇ ਪੜਿਆ ਨਹੀਂ ਉਹ ਤੋਂ ਬਾਅਦ ਹੋਰ ਕੀ ਪੰਜਾਬ ਦੀ ਦਾਤ ਮੇਰੀ ਉੱਤਰ ਜਿੱਥੇ ਕੰਮ ਕੀ ਕਰਦਾ ਹਾਂ ਤਾਂ ਆਪਾਂ ਤੁਹਾਡੇ ਕੋਲ ਹੀ ਦੇਖੋ ਗੱਲ ਇਹ ਹੈ ਕਿ ਲੈ ਜੀ ਇਹ ਤਾਂ ਲਕਸ਼ਮ ਕਮਿਸ਼ਨ ਨੂੰ ਜਸਨਾ ਚਾਹੀਦਾ ਕਿ ਕੱਲ ਉਹਨਾਂ ਨੇ ਰਿਪੋਰਟ ਕੀਤਾ ਤੇ ਉੱਥੇ ਜਿਹੜਾ ਕੀ ਕੁਝ ਮਿਲਿਆ ਖਾਲੇ ਤੱਕ ਲੈਕਚਰ ਪਰਮਿਸ਼ਨ ਨੇ ਉਹਦੀ ਕੋਈ ਡਿਟੇਲ ਸਾਂਝੀ ਨਹੀਂ ਕੀਤੀ ਪਰ ਇਹ ਜਿਹੜੇ ਚੀਜ਼ਾਂ ਸਾਬਤ ਹੋ ਰਹੀਆਂ ਸਾਡਾ ਤੇ ਇਹ ਨਾਮ ਬਦਨਾਮੀ ਕਰਦੇ ਦੁਨੀਆ ਕਿ ਕੰਮ ਸਾਡਾ ਖਰਾਬ ਹੋ ਰਿਹਾ ਪੈਸਾ ਸਾਡਾ ਪੰਜਾਬ ਦਾ ਜਾ ਰਿਹਾ ਤੇ ਨਵੀਆਂ ਹੁਣ ਕਮਰਾਂ ਤੇ ਸ਼ਰਾਬੀ ਪੰਜਾਬ ਦੀ ਉੱਥੇ ਜਾ ਰਹੀ ਹੈ ਕਿਸੇ ਸੀਐਮ ਦਾ ਰੇਲ ਕਰਨੀ ਕੋਈ ਅਫਸਰ ਨੈੱਟਵਰਕ ਦੀ ਗਲਤੀ ਨਹੀਂ ਸੀਐਮ ਕੀ ਪ੍ਰਾਈਮ ਮਿੰਿਸਟਰ ਕੀ ਜੇ ਇਲੈਕਸ਼ਨ ਦੇ ਵਿੱਚ ਕਿਤੇ ਕੋਈ ਪੈਸੇ ਦੀ ਦੁਰਵਤੋਂ ਕਿਸੇ ਦੇ ਘਰ ਚ ਹੁੰਦੀ ਹੈ ਤੇ ਕਿਸੇ ਤੇ ਵੀ ਹੋ ਸਕਦੀ ਹੈ ਸਿਆਂ ਕੋਈ ਅਮੀਨ ਤਾਂ ਨਹੀਂ ਹੈ ਹਾਂ ਕੁਝ ਨਹੀਂ ਨਹੀਂ ਉਹ ਤਾਂ ਕਹਿੰਦੇ ਵੀ ਜੰਦਰ ਵੀ ਲੱਗੇ ਸੀ ਉੱਤੇ ਉਹ ਨਹੀਂ ਤਾਂ ਇਲੈਕਸ਼ਨਲ ਕਮਿਸ਼ਨ ਰਿਪੋਰਟ ਜਾਰੀ ਹੋਏਗੀ ਫੇਰ ਹੀ ਪਤਾ ਲੱਗੇਗਾ ਕੀ ਕੀ ਹੋ ਰਿਹਾ ਹੈ ਪੰਜਾਬੀ ਤੋਂ ਬਦਨਾਮ ਕੀਤਾ ਜਾ ਰਿਹਾ ਹੈ ਹੂੰ ਬਸ ਸਿਆਂ ਪਰ ਕਹੀ ਵੀ ਨਹੀਂ ਨਹੀਂ ਪਰ ਇਹਨਾਂ ਨੂੰ ਵੀ ਤਾਂ ਉੱਥੇ ਜਾ ਕੇ ਕੋਈ ਤਲਾਬ ਦਾ ਚੰਗਾ ਅਰਸ਼ ਤਾਂ ਨਹੀਂ ਪੇਸ਼ ਕਰਨਾ ਜੋ ਕੋ ਚੱਠੇ ਜਾ ਕੇ ਕਰ ਸਕਦੀ ਹੈ ਠੀਕ ਥੈਂਕ ਯੂ ਤੁਸੀਂ ਬਾਣੀ ਰਹੋ ਹਰ ਤਾਜ਼ਾ ਅਪਡੇਟ ਦਿ ਲਈ ਔਨ ਸਕਾਈ ਟੀਵੀ ਦਿਨਾਲ